ਭਾਰਤ ਅਤੇ ਪਾਕਿਸਤਾਨ ਵੱਲੋਂ ਇੱਕ ਜੁਲਾਈ ਨੂੰ ਇੱਕ ਦੂਜੇ ਦੇਸ਼ ਦੀਆਂ ਜੇਲ੍ਹਾਂ ਵਿੱਚ ਬੰਦ ਕੈਦੀਆਂ ਦੀ ਸੂਚੀ ਸਾਂਝੀ ਕੀਤੀ ਹੈ। ਇਸਲਾਮਾਬਾਦ ਨੇ ਭਾਰਤ ਨੂੰ ਲਿਸਟ ਦਿੱਤੀ ਹੈ, ਜਿਸ ਅਨੁਸਾਰ ਦੋ ਸੌ ਛਿਆਲੀ ਭਾਰਤੀ ਕੈਦੀ ਨੇ ਜਿਹੜੇ ਉਹ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਬੰਦ ਨੇ, ਜਿਨ੍ਹਾਂ ਵਿੱਚ ਤਰਵੰਜਾ ਨਾਗਰਿਕ ਅਤੇ ਇੱਕ ਸੌ ਤਰਾਨਵੇਂ ਮਛੇਰੇ ਨੇ ਜਿਹੜੇ ਉਹ ਸ਼ਾਮਿਲ ਨੇ। ਜਦਕਿ ਭਾਰਤ ਨੇ ਵੀ ਚਾਰ ਸੌ ਤਰੇਹਠ ਪਾਕਿਸਤਾਨੀ ਜਾਂ ਕਥਿਤ ਪਾਕਿਸਤਾਨੀ ਕੈਦੀਆਂ ਦੀ ਲਿਸਟ ਪਾਕਿਸਤਾਨ ਨੂੰ ਸੌਂਪੀ ਹੈ, ਜਿਸ ਦੇ ਵਿੱਚ ਤਿੰਨ ਸੌ ਬਿਆਸੀ ਨਾਗਰਿਕ ਅਤੇ ਇਕਿਆਸੀ ਮਛੇਰੇ ਨੇ ਜਿਹੜੇ ਉਹ ਸ਼ਾਮਿਲ ਨੇ। ਤਾਂ ਦੋ ਹਜ਼ਾਰ ਅੱਠ ਦੇ ਸਮਝੌਤੇ ਤਹਿਤ ਦੋਵੇਂ ਦੇਸ਼ਾਂ ਵੱਲੋਂ ਇੱਕ ਜਨਵਰੀ ਅਤੇ ਇੱਕ ਜੁਲਾਈ ਨੂੰ ਇੱਕ ਦੂਜੇ ਦੀਆਂ ਜੇਲ੍ਹਾਂ ਵਿੱਚ ਬੰਦ ਕੈਦੀਆਂ ਦੀ ਲਿਸਟ ਆ ਜਿਹੜੀ ਉਹ ਸਾਂਝੀ ਕੀਤੀ ਜਾਂਦੀ ਹੈ। ਤਾਂ ਭਾਰਤੀ ਪ੍ਰਤੀਨਿਧਾਂ ਦੇ ਵੱਲੋਂ ਪਾਕਿਸਤਾਨ ਅੰਬੈਸੀ ਨੂੰ ਇਹ ਲਿਸਟ ਆ ਜਿਹੜੀ ਉਹ ਸੌਂਪੀ ਗਈ ਹੈ। ਦੂਜੇ ਪਾਸੇ ਪਾਕਿਸਤਾਨ ਨੇ ਇਸਲਾਮਾਬਾਦ ਸਥਿਤ ਭਾਰਤੀ ਹਾਈ ਕਮਿਸ਼ਨ ਦੇ ਪ੍ਰਤੀਨਿਧੀਆਂ ਨੂੰ ਕੈਦੀਆਂ ਦੀ ਲਿਸਟ ਆ ਜਿਹੜੀ ਉਹ ਸੌਂਪੀ ਹੈ। ਤਾਂ ਪਾਕਿਸਤਾਨ ਨੇ ਮੰਗ ਕੀਤੀ ਹੈ ਕਿ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਦੂਜੇ ਪਾਸੇ ਭਾਰਤ ਨੇ ਆਪਣੇ ਕੈਦੀਆਂ ਦੀ ਪਾਕਿਸਤਾਨ ਵਿੱਚ ਤੰਦਰੁਸਤੀ ਅਤੇ ਸੁਰੱਖਿਆ ਦੀ ਮੰਗ ਕੀਤੀ ਹੈ।